ਬਹੁਤ ਹੀ ਸਤਿਕਾਰਯੋਗ ਸਾਥੀਓ 26 ਮਾਰਚ ਵਾਲੇ ਦਿਨ ਜਿਹੜਾ ਜਬਰ ਉਪਰੋਧੀ ਸੱਦਾ ਆਇਆ ਹੈ ਸੰਯੁਕਤ ਕਿਸਾਨ ਮੋਰਚੇ ਤੋਂ ਮਿੰਨੇ ਜਥੇਬੰਦੀਆਂ ਵੱਲੋਂ ਉਹਨਾਂ ਦੀ ਮੀਟਿੰਗ ਉਹ 24 ਤਰੀਕ ਨੂੰ 24 ਮਾਰਚ ਨੂੰ ਜਿਲ੍ਹਾ ਪੱਤਲੀ ਰੱਖੀ ਹੈ ਉਹਦੇ 'ਚ ਸਾਰੀਆਂ ਜਥੇਬੰਦੀਆਂ ਜਿਹੜਾ ਇਸ ਜਬਰ ਸਰਕਾਰ ਨੇ ਜਿਹੜਾ 21 ਤਰੀਕ ਨੂੰ ਜਬਰ ਕੀਤਾ ਕਿਸਾਨਾਂ ਨੂੰ ਪਰਤੇ ਜਿਹਨਾਂ 'ਚ ਡੱਕਿਆ ਹੈ ਇਹ ਉਹਨਾਂ ਦਾ ਜੀਸੀਬੀ ਨਾਲ ਉਹਦੇ ਪੱਤਰ ਪੜਤਾ ਤੇ ਚੱਲਿਓ ਪੱਤਾ ਤੇ ਸਮਝੋ ਜਿੱਤੀਆਂ ਨੇ ਇਸ ਮਾਨ ਚੋਰੀ ਕੀਤਾ ਉਹਦੇ ਸਾਬਤ ਖਲਾਫ ਤੇ ਪੁਰਸੀ ਬੋਧ ਦੇ ਵਿੱਚ ਆਪਾਂ ਨੂੰ ਡਟ ਕੇ ਹੰਗਾਰਾ ਦੇਣ ਦੀ ਖਾਤਰ 24 ਤਰੀਕ ਨੂੰ ਜ਼ਿਲ੍ਹਾ ਪਤਲੀ ਵਿੱਚ ਉਹ ਕਹੀ ਆਵਾਜ਼ ਨਾ ਕਰਨਾ ਸ਼ਾਮਿਲ ਹੋਣ ਦਾ ਜੀ ਨੂੰ ਜ਼ੋਰ ਦਾ ਸੱਦਾ ਦਿੰਦੇ ਆ ਤੁਸੀਂ ਇੱਥੇ ਜ਼ਰੂਰ ਤੇ ਸ਼ਾਮਿਲ ਹੋ ਕੇ ਆਪਣੇ ਸੁਝਾਅ ਦਿਓ ਤੇ 28 ਤਰੀਕ ਵਾਲੇ ਦਿਨ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪਤਲੀ ਐਕਸ਼ਨਾਂ ਦੇ ਵਿੱਚ ਵੱਧ ਤੋਂ ਵੱਧ ਇਸ ਮੂਹਰੀਆਂ ਤੇ ਕਰੋ ਅਸੀਂ ਇਹ 28 ਤਰੀਕ ਵਾਲੇ ਨੂੰ ਸੋਚ ਰਹੇ ਆ ਸਾਡੀਆਂ ਹਿੰਦੁਸਤਾਨੀਆਂ ਜਥੇਬੰਦੀਆਂ ਦੇ ਵਿੱਚ ਇਸ ਪ੍ਰੋਗਰਾਮ ਨੂੰ ਹਿੰਦੁਸਤਾਨ ਪੱਧਰਾ ਸਾਜਾ ਕਰ ਲਿਆ ਜਾਵੇ ਤਾਂ ਕਿ ਆਲ ਇੰਡੀਆ ਪੰਦੇ ਵਿੱਚ ਜ਼ਿਲ੍ਹਾ ਪੱਧਰੇ ਐਕਸ਼ਨ ਇਹ ਹੋ ਸਕਣਾ ਉਹਦੇ ਤੇ ਅਸੀਂ ਅੱਜ ਸ਼ਾਮ ਨੂੰ ਮੀਟਿੰਗ ਦੇ ਵਿੱਚ ਫੈਸਲਾ ਕਰਕੇ ਇਹਨੂੰ ਅਗਲਾ ਐਲਾਨ ਕਰਾਂਗੇ ਤਾਂ ਕਿ ਇਹੀ ਕਾਲ ਆਲ ਇੰਡੀਆ ਪੱਧਰ ਤੇ ਜਬਰ ਵਿਰੋਧੀ ਤੇ ਗੁੱਸੇਲੇ ਕਿ ਸਰਕਾਰ ਇਹ ਕਿਸਾਨ ਜਿਹੜੇ ਜ਼ਿਲੇ ਚ ਡੱਕੇ ਨੇ ਉਹਨਾਂ ਨੂੰ ਰਿਹਾ ਕਰੇ ਤੇ ਜਿਹੜਾ ਉਹਨਾਂ ਦੀ ਡੈਕੂ ਸਸਿਆ ਸਮਾਨ ਦੀ ਉਹਨਾਂ ਦੇ ਟਾਰੀਅਲ ਟਰੈਕਟਰ ਤੇ ਹੋਰ ਸਮਾਨ ਸਾਰਾ ਉਹਨਾਂ ਨੂੰ ਵਾਪਸ ਕਰੇ ਰੈਲਾ ਮਹਿੰਦ ਕਰੇ ਉਸ ਤੋਂ ਬਾਅਦ ਫਿਰ ਦੇਖਿਆ ਜਊ ਅਗਲੇ ਐਕਸਮੂਤ ਬਾਅਦ ਦੇਵਾਂਗੇ ਧੰਨਵਾਦ ਬਹੁਤ ਹੀ ਸਤਿਕਾਰਯੋਗ ਸਾਥੀਓ 28 ਮਾਰਚ ਵਾਲੇ ਦਿਨ ਜਿਹੜਾ ਜਬਰੂਤੀ ਸੱਦਾ ਆਇਆ ਹੈ ਸੰਯੁਕਤ ਸਾਨ ਮੋਤੇ ਤੋਂ ਮਿੰਨੇ ਜਥੇਬੰਦੀਆਂ ਵੱਲੋਂ ਉਹਨਾਂ ਦੀ ਮੀਟਿੰਗ ਹੋਣਾ 24 ਤਰੀਕ ਨੂੰ 24 ਮਾਰਚ ਨੂੰ ਜਿਨਾ ਪੱਧਰੀ ਰੱਖੀ ਹੈ ਉਹਦੇ 'ਚ ਸਾਰੀਆਂ ਜਥੇਬੰਦੀਆਂ ਜਿਹੜਾ ਐਸੇ ਜ਼ਬਰਦਸਤ ਸਰਕਾਰ ਨੇ ਜਿਹੜਾ ਬਿਲੀਤਰੀਕ ਨੂੰ ਜ਼ਬਰ ਕੀਤਾ ਕਿਸਾਨਾਂ ਨੂੰ ਪੜ ਤੇ ਜਿਹਨਾਂ ਚ ਡੱਕਿਆ ਹੈ ਤੇ ਉਹਨਾਂ ਦਾ ਜੀਸੀਜੀ ਨਾਲ ਨਾਲ ਦੇ ਪੱਤਰ ਪੜਤਾ ਕਿ ਕਰੀਆਂ ਪੜਤਾ ਸੀ ਸਮਾਜ ਚਤੀਆਂ ਨੇ ਇਸ ਮਾਨ ਚੋਰੀ ਕੀਤਾ ਉਹਦੇ ਖਿਲਾਫ ਤੇ ਪੁਰਸੀ ਆਵਾਜ਼ ਦੇ ਵਿੱਚ ਆਪਾਂ ਨੂੰ ਡਟ ਕੇ ਹੰਗਾਰਾ ਦੇਣ ਦੀ ਖਾਤਰ 24 ਤਰੀਕ ਨੂੰ ਜ਼ਿਲ੍ਹਾ ਪਧਰੀ ਵਿੱਚ ਉਹ ਕਹੀ ਆਵਾਜ਼ ਨਾ ਕਰਨਾ ਸ਼ਾਮਿਲ ਹੋਣ ਦਾ ਜੀ ਨੂੰ ਜ਼ੋਰ ਦਾ ਸੱਦਾ ਦਿੰਦੇ ਆ ਤੁਸੀਂ ਇੱਥੇ ਜ਼ਰੂਰ ਤੇ ਸ਼ਾਮਿਲ ਹੋ ਕੇ ਆਪਣੇ ਸੁਝਾਅ ਦਿਓ ਤੇ 28 ਤਰੀਕ ਵਾਲੇ ਦਿਨ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰੀ ਐਕਸ਼ਨਾਂ ਦੇ ਵਿੱਚ ਵੱਧ ਤੋਂ ਵੱਧ ਅਸੀਂ ਮੋਦੀਆਂ ਤੇ ਕਰੋ ਅਸੀਂ ਇਹ 28 ਤਰੀਕ ਵਾਲੇ ਨੂੰ ਸੋਚ ਰਹੇ ਆ ਸਾਡੀਆਂ ਹਿੰਦੁਸਤਾਨ ਦੀਆਂ ਜਥੇਬੰਦੀਆਂ ਦੇ ਵਿੱਚ ਕਿ ਇਸ ਪ੍ਰੋਗਰਾਮ ਨੂੰ ਹਿੰਦੁਸਤਾਨ ਪੱਧਰਾ ਸਾਜਾ ਕਰ ਲਿਆ ਜਾਵੇ ਤਾਂ ਕਿ ਆਲ ਇੰਡੀਆ ਪੱਧ ਦੇ ਵਿੱਚ ਜ਼ਿਲ੍ਹਾ ਪੱਧਰੀ ਐਕਸ਼ਨ ਇਹ ਹੋ ਸਕਣਾ ਉਹਦੇ ਤੇ ਅਸੀਂ ਅੱਜ ਸ਼ਾਮ ਨੂੰ ਮੀਟਿੰਗ ਦੇ ਵਿੱਚ ਫੈਸਲਾ ਕਰਕੇ ਇਹਨੂੰ ਅਗਲਾ ਐਲਾਨ ਕਰਾਂਗੇ ਤਾਂ ਕਿ ਇਹੀ ਕਾਲ ਅਲਰੇਡੀ ਆ ਪਦਰ ਤੇ ਜਬਰ ਵਿਰੋਧੀ ਤੇ ਗੁੱਸੇਲੇ ਕਿ ਸਰਕਾਰ ਇਹ ਕਿਸਾਨ ਜਿਹੜੇ ਥੇਲੇ ਚ ਡੱਕੇ ਨੇ ਉਹਨਾਂ ਨੂੰ ਰਿਹਾ ਕਰੇ ਤੇ ਜਿਹੜਾ ਉਹਨਾਂ ਦੀ ਡੈਪੋ ਸਟਰੀਆ ਸਮਾਨ ਦੀ ਉਹਨਾਂ ਦੇ ਟਾੜੀਆ ਟਰੈਕਟਰ ਤੇ ਹੋਰ ਸਮਾਨ ਸਾਰਾ ਉਹਨਾਂ ਨੂੰ ਵਾਪਸ ਕਰੇ ਰੈਲਾ ਮਹਿੰਦ ਕਰੇ ਉਸ ਤੋਂ ਬਾਅਦ ਫਿਰ ਦੇਖਿਆ ਜਾਊ ਅਗਲੇ ਸਮੇਂ ਉਸ ਬਾਅਦ ਦੇਵਾਂਗੇ ਧੰਨਵਾਦ ਬਹੁਤ ਸਤਿਕਾਰਯੋਗ ਸਾਥੀਓ ਖਾਈ ਮਾਰਚ ਵਾਲੇ ਦੇ ਨਾ ਜਿਹੜਾ ਜਬਰ ਵਿਰੋਧੀ ਸੱਦਾ ਆਇਆ ਹੈ ਸੰਯੁਕਤ ਕਿਸਾਨ ਮੋਰਚੇ ਤੋਂ ਮੁੰਨੇ ਜਥੇਬੰਦੀਆਂ ਵੱਲੋਂ ਉਹਨਾਂ ਦੀ ਮੀਟਿੰਗ ਉਹਨਾਂ 24 ਤਰੀਕ ਨੂੰ 24 ਮਾਰਚ ਨੂੰ ਜਿਲ੍ਹਾ ਪੱਧਰੀ ਰੱਖੀ ਐ ਉਹਦੇ 'ਚ ਸਾਰੀਆਂ ਜਥੇਬੰਦੀਆਂ ਜਿਹੜਾ ਇਸ ਜਬਰ ਸਰਕਾਰ ਨੇ ਜਿਹੜਾ ਬਿਨੈ ਤਰੀਕ ਨੂੰ ਜਬਰ ਕੀਤਾ ਕਿਸਾਨਾਂ ਨੂੰ ਪੜ ਤੇ ਜਿਹਨਾਂ 'ਚ ਡੱਕਿਆ ਇਹ ਉਹਨਾਂ ਦੇ ਜੀਸੀ ਨਾਲ ਉਹਨਾਂ ਦੇ ਪੱਤਰ ਪੜਤਾ ਕੇ ਚਲਨੋਂ ਪੜਤਾ ਕੇ ਸੁਣੋ ਜਿੱਤੀਆਂ ਨੇ ਇਸ ਮਾਨ ਚੋਰੀ ਕੀਤਾ ਉਹਦੇ ਵਿਰੁੱਧ ਕਲਾਪ ਤੇ ਪੁਰਸੀ ਆਵਾਜ਼ਨ ਦੇ ਵਿੱਚ ਆਪਾਂ ਗੜਤੀਆਂ ਰਾਜਨੀਤੀ ਖਤਰ 24 ਤਰੀਕ ਨੂੰ ਜ਼ਿਲ੍ਹਾ ਪੱਤਰੀ ਵਿੱਚ ਕੋਈ ਆਵਾਜ਼ ਨਾ ਕਰਨਾ ਸ਼ਾਮਿਲ ਹੋਣ ਦਾ ਜੀ ਨੂੰ ਜ਼ੋਰ ਦਾ ਸੱਦਾ ਦਿੰਦੇ ਆ ਤੁਸੀਂ ਇੱਥੇ ਜ਼ਰੂਰ ਤੇ ਸ਼ਾਮਿਲ ਹੋ ਕੇ ਆਪਣੇ ਸੁਝਾਅ ਦਿਓ ਤੇ 28 ਤਰੀਕ ਵਾਲੇ ਦਿਨ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਤਰੀ ਐਕਸ਼ਨਾਂ ਦੇ ਵਿੱਚ ਵੱਧ ਤੋਂ ਵੱਧ ਇਸ ਮੂਹਰੀ ਤੇ ਕਰੋ ਅਸੀਂ ਇਹ 28 ਤਰੀਕ ਵਾਲੇ ਨੂੰ ਸੋਚ ਰਹੇ ਆ ਸਾਡੀਆਂ ਹਿੰਦੁਸਤਾਨੀਆਂ ਜਥੇਬੰਦੀਆਂ ਦੇ ਵਿੱਚ ਇਸ ਪ੍ਰੋਗਰਾਮ ਨੂੰ ਹਿੰਦੁਸਤਾਨ 15 ਸਾਜਾ ਕਰ ਲਿਆ ਜਾਵੇ ਤਾਂ ਕਿ ਆਲ ਇੰਡੀਆ ਪਰਦੇ ਵਿੱਚ ਜ਼ਿਲ੍ਹਾ ਪੱਧਰ ਰੈਕਸ਼ਨ ਇਹ ਹੋ ਸਕਣਾ ਉਹਦੇ ਤੇ ਅਸੀਂ ਅੱਜ ਸ਼ਾਮ ਨੂੰ ਮੀਟਿੰਗ ਦੇ ਵਿੱਚ ਫੈਸਲਾ ਕਰਕੇ ਇਹਨੂੰ ਅਗਲਾ ਐਲਾਨ ਕਰਾਂਗੇ ਤਾਂ ਕਿ ਇਹੀ ਕਾਰਨ ਆਲ ਇੰਡੀਆ ਪੱਧਰ ਤੇ ਜਬਰ ਵਿਰੋਧੀ ਤੇ ਗੁੱਸੇਲੇ ਕਿ ਸਰਕਾਰ ਇਹ ਕਿਸਾਨ ਜਿਹੜੇ ਜ਼ਿਲੇ 'ਚ ਡੱਕੇ ਨੇ ਉਹਨਾਂ ਨੂੰ ਰਿਹਾ ਕਰੇ ਤੇ ਜਿਹੜਾ ਉਹਨਾਂ ਦੀ ਡੈਚੂ ਸਾਰ ਸਾਮਾਨ ਦੀ ਉਹਨਾਂ ਦੇ ਟਾੜੀਆ ਟਰੈਕਟਰ ਤੇ ਹੋਰ ਸਾਮਾਨ ਸਾਰਾ ਉਹਨਾਂ ਨੂੰ ਵਾਪਸ ਕਰੇ ਰੈਲਾ ਮਹਿੰਦ ਕਰੇ ਉਸ ਤੋਂ ਬਾਅਦ ਫਿਰ ਦੇਖਿਆ ਜਾਊ ਅਗਲੇ ਐਪਸਮੋਦ ਬਾਅਦ ਦੇਵਾਂਗੇ